ਸਮਾ ਬੜਾ ਥੋੜਾ ਪਰ ਮੈਂ ਆ ਸਾਰੀ ਇਧਰ ਪੁਲਿਸ ਪ੍ਰਸ਼ਾਸਨ ਖੜਾ ਪਰੇ ਲਿਖੇ ਲੋਕ ਖੜੇ ਨੇ ਐਸਪੀ ਸਾਹਿਬ ਖੜੇ ਨੇ ਡੀਐਸਪੀ ਸਾਹਿਬ ਖੜੇ ਨੇ ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹਣਾ ਵੀ ਆ ਜਿਹੜੀ ਜਿੰਨਾ ਦੀ ਜਿਹੜੀ ਸਰਕਾਰ ਆ ਭਗਵਾਨ ਤੇਰੀ ਸਰਕਾਰ ਆ ਇਹਦੇ ਕੇਜਰੀਵਾਲ ਨੂੰ ਜਰੂਰ ਪੁੱਛਿਓ ਜਦੋਂ ਕੋਈ ਤੁਹਾਡੀ ਸਿਕਿਉਰਿਟੀ ਲੱਗੇ ਨਾ ਨਾਲ ਵੀ ਅਸੀਂ ਪੰਜਾਬ ਦੇ ਵਸਾਈਆਂ ਕੇਜਰੀਵਾਲ ਜਿਹੜਾ ਖੜਾ ਹੋ ਕੇ ਇਹ ਗੱਲ ਕਹਿੰਦਾ ਸੀਗਾ ਕਿ ਮੈਂ 24 ਘੰਟਿਆਂ ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀਅੰਦਨ ਸਾਫ ਦੇਵਾਂਗਾ ਬੜਾ ਸਵਾਲ ਤਾਂ ਉਹਨੂੰ ਪੁੱਛਿਆ ਕਰੋ ਯਾਰ ਵੀਰ ਬਣ ਕੇ ਤਨਖਾਹ ਤਾਂ ਤੁਸੀਂ ਸਾਡੀ ਰੈਨੂ ਸਾਡਾ ਟੈਕਸ ਦਾ ਪੈਸਾ ਜਰੂਰ ਉਹਨੂੰ ਸਵਾਲ ਪੁੱਛੇ ਹੋਏ ਅੱਜ ਨਾ ਹੀ ਪ੍ਰਸ਼ਾਸਨ ਖੜਾ ਕਿਉਂਕਿ ਇਹ ਜਿਹੜਾ ਪлитиਕਲ ਲੋਕ ਨੇਗੇ ਇਹ ਤਨਖਾਹ ਤੁਹਾਨੂੰ ਇਹ ਨਹੀਂ ਦਿੰਦੇ ਟੈਕਸ ਦੇ ਪੈਸਾ ਸਾਡਾ ਸਾਡੀਆਂ ਸਾਡ ਟੈਕਸ ਦੇ ਪੈਸੇ ਕਰਕੇ ਤੁਹਾਨੂੰ ਤਨਖਾਹ ਮਿਲਦੀਆਂ ਨਹੀਂ ਗਿਆ ਇਸ ਕਰਕੇ ਇਹਨਾਂ ਨੂੰ ਪੁੱਛਿਓ ਵੀ ਜਦੋਂ ਤੁਸੀਂ ਸੱਤਾ ਦੇ ਵਿੱਚ ਆਏ ਸੀਗੇ ਤੁਸੀਂ ਡਰਾਮਾ ਕੀਤਾ ਅੱਜ ਤੁਸੀਂ ਉਸ ਜਿਹੜੇ ਵਾਅਦੇ ਤੋਂ ਕਿਉਂ ਭੱਜ ਗਏ ਪਿਛਲੇ ਕਾਂਗਰਸ ਦੀ ਸਰਕਾਰ ਇਸ ਵਾਅਦੇ ਤੇ ਬਣੀ ਗੁਰੂ ਗ੍ਰਾਸਾਹ ਮਹਾਰਾਜ ਦੀ ਵਿਆਪਦੀ ਤੇ ਇਸ ਕਰਕੇ ਇਹ ਜਿਹੜੇ ਸਰਕਾਰਾਂ ਬਣੀਆਂ ਨੇ ਪਿਛਲੀਆਂ ਦੋ ਸਰਕਾਰਾਂ ਇਸ ਬਾਦੇ ਤੇ ਬਣੀਆਂ ਨਗੀਆਂ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਇਹ ਬੇਨਤੀ ਕਰਨਾ ਚਾਹਣਾ ਜਿੰਨੇ ਵੀ ਤੁਸੀਂ ਪੰਜਾਬ ਦੇ ਵਿੱਚ বাসਦੇ ਹੋ ਹੁਣ ਘਰਾਂ ਦੇ ਵਿੱਚ ਬੈਠੇ ਨਾ ਸਮਾਂ ਨਹੀਂ ਸਾਡੀ ਸਿੱਧੂਪੁਰ ਜਿੱਥੇ ਬੰਦੇ ਸਾਡੀਆਂ ਸਾਰੇ ਜਥੇਬੰਦੀਆਂ ਮੈਦਾਨ ਦੇ ਵਿੱਚ ਆ ਗਈਆਂ ਇਹ ਜਿਹੜਾ ਮੋਰਚਾ ਹੁਣ ਵੱਡਾ ਕੀਤਾ ਜਾਊਗਾ ਮੈਂ ਤਾਂ ਮੋਰਚੇ ਦੀ ਸਾਰੀ ਕਮੇਟੀ ਅੱਗੇ ਬੇਨਤੀ ਵੀ ਕਰਨਾ ਚਾਹਣਾ ਕਿ ਇਸ ਜਿਹੜਾ ਇਸ ਪ੍ਰੋਗਰਾਮ ਨੂੰ ਹੁਣ ਆਪਾਂ ਪਟਿਆਲੇ ਚੰਡੀਗੜ੍ਹ ਪੱਟੇ ਸੜਕਾਂ ਪੱਟੇ ਰੋਡ ਰੋਕੀਏ ਬਹੁਤ ਲੰਮਾ ਸਮਾਂ ਹੋ ਗਿਆ ਭਾਈ ਸਾਹਿਬ ਨੂੰ ਬੱਚਿਆਂ ਨੂੰ ਇੰਨਾ ਲੰਮਾ ਸਮਾਂ ਬੈਠਣਾ ਵੀ ਇੱਕ ਬਹੁਤ ਵੱਡੀ ਕੁਰਬਾਨੀ ਹੈ ਇਸ ਕਰਕੇ ਇਹ ਕੱਲੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬੈਠੇ ਜੀਤਾ ਕੁਰਾਨ ਸਾਰੇ ਧਰਮਾਂ ਦੇ ਸਤਕਾਰ ਲਈ ਬੈਠੇ ਨੇ ਕਿ ਕਿ ਜਿਹੜੀਆਂ ਸਰਕਾਰਾਂ ਲੱਗੀਆਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੀ ਕਰਨਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਬੀਬੀ ਰਜਿੰਦਰ ਕੌਰ ਪਠੱਲ ਦਾ ਜਿਹੜਾ ਬਿਆਨ ਆਇਆ ਸੀਗਾ ਮੁੱਖ ਮੰਤਰੀ ਸੀ ਪੰਜਾਬ ਦੀ ਇਹ ਸਾਰੇ ਹੀ ਪੰਜਾਬ ਦੇ ਮੁੱਖ ਮੰਤਰੀ ਇਹ ਕੁਝ ਕਰਦੇ ਨੇਗੇ ਵੋਟਾਂ ਦੇ ਸਮੇਂ ਹੁਣ ਇਹਨਾਂ ਨੇ ਲੋਕਾਂ ਨੂੰ ਢੁਕਾਉਣਾ ਹੁਣ ਬਹੁਤ ਕੁਝ ਕਰਨਾ ਇਹਨਾਂ ਨੇ ਇਸ ਕਰਕੇ ਇਹ ਸਾਰੇ ਦੇ ਸਾਰੇ ਦਿੱਲੀ ਅਕੇ ਵਿਕੇ ਹੋਏ ਨੇਗੇ ਸਾਡੀ ਜਿਹੜੀ ਵਿਧਾਨ ਸਭਾ ਇਹ ਸਮਝ ਲਓ ਪੰਜਾਬ ਦੇ ਲੋਕ ਕਿ ਸਾਡੀ ਵਿਧਾਨ ਸਭਾ ਸਾਡੇ ਪੰਜਾਬ ਦੇ ਲੋਕ ਨਹੀਂ ਉੱਥੇ ਬੈਠੇ ਜੋ ਦਿੱਲੀ ਦੇ ਵਿੱਚ ਕਹਿੰਦੇ ਨੇਗੇ ਜੋ ਦਿੱਲੀ ਵਾਲੇ ਕਹਿੰਦੇ ਨੇਗੇ ਤਾਂ ਕਾਨੂੰਨ پاس ਹੋ ਨਹੀਂ ਹੁਣ ਨਹੀਂ ਹੁੰਦਾ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਗ ਰਹਿਣਾ ਚਾਹੀਦਾ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਖੜਾ ਛੱਡ ਕੇ ਕਾਲੀ ਕਾਂਗਰਸ ਵੀ ਝਾੜੂ ਵਾਲਾ ਦਾ ਖੜਾ ਛੱਡ ਕੇ ਤਾਂ ਇੱਥੇ ਮੈਦਾਨ ਦੇ ਵਿੱਚ ਡਟ ਜਾਣਾ ਚਾਹੀਦਾ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਉਹ ਜਦੋਂ ਵੀ ਝਾੜੂ ਪਿੱਛੇ ਜਾਂਦੇ ਹੋ ਕਾਂਗਰਸ ਪਿੱਛੇ ਜਾਂਦੇ ਹੋ ਆ ਬਾਦਲਦਾਲ ਵਾਲੇ ਪਿੱਛੇ ਜਾਂਦੇ ਹੋ ਉਹ ਮਾੜੀ ਵੋਟੀ ਸ਼ਰਮ ਕਰ ਲਿਆ ਕਰੋ ਇੱਥੇ ਵੱਡੀਆਂ ਰੈਲੀਆਂ ਕਰਦੇ ਹੋ ਆ ਗਿਣਤੀ ਦੇ ਲੋਕ ਪਹੁੰਚੇ ਨੇ ਜਾਗਦੇ ਜਮੇ ਵਾਲੇ ਲੋਕ ਪਹੁੰਚੇ ਨੇ ਕਿ ਉਹ 400 ਫੁੱਟੇ ਝੋਟੇ ਉੱਚੇ ਟਾਵਰ ਲਈ ਕਾਹਦੇ ਲਈ ਬੈਠਾ ਜਿਨ੍ਹਾਂ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ ਸੈਸ਼ਨ ਬੁਲਾਇਆ ਦੋ ਸਰਕਾਰਾਂ ਬਣੀਆਂ ਜਿਸ ਵਾਅਦੇ ਕਰਕੇ ਤੁਸੀਂ ਉੱਥੇ ਨਹੀਂ ਅੱਜ ਇਕੱਠੇ ਹੋ ਰਹੇ ਇਹ ਸਾਡੇ ਲਈ ਬੜੀ ਸ਼ਰਮ ਦੀ ਗੱਲ ਆ ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹਣਾ ਜਿੰਨਾ ਵੀ মিডিਆ ਬਹੁਤ ਘੱਟ ਆਇਆ ਲਾਸਟ ਟਾਈਮ ਜਿਹੜਾ মিডিਆ ਖੜਾ ਨਾ ਆ ਭਾਈ ਖੜੀਵਾਰ ਕੇ ਜਿੰਨੇ ਵੀ ਖੜੇ ਨੇ ਇਹ ਜਾਗਦੇ ਜਮੀਰਾਂ ਵਾਲੇ ਖੜੇ ਨੇ ਪੰਜਾਬ ਦਾ ਸਾਰਾ মিডিਆ ਬੁਕਾਊ ਆ ਆਉਣ ਵਾਲੇ ਦਿਨਾਂ ਵਿੱਚ ਮੈਂ ਨੌ ਵੀ ਲੈਂਦਾ ਹੁਣਾ ਉਹ মিডিਆ ਨੇ ਕਦੇ ਖਬਰ ਨਹੀਂ ਲਾਈ 2-2 3-3 ਕਰੋੜ ਰੁਪਇਆ ਸਰਕਾਰ ਤੋਂ ਪ੍ਰਧਾਨ ਜੀ ਐਡਾ ਦਾ ਲੈ ਰਹੇ ਨੇ 3-3 ਕਰੋੜ ਰੁਪਇਆ ਐਡੀ ਸ਼ਰਮ ਦੀ ਗੱਲ ਆ ਸਾਰੇ ਜਿੰਨੇ ਚੁਣਵੇਂ ਪੱਤਰਕਾਰ ਪਹੁੰਚੇ ਹੋਏ ਨੇਗੇ ਕੋਈ ਤਾਂ ਲੋਕਾਂ ਦੀ ਗੱਲ ਕਰੋ ਡੁੱਬ ਕੇ ਮਰ ਜਾਓ ਸਾਰੇ ਹੀ ਜਿਹੜਾ ਸਿਸਟਮ ਆ ਮ ਪ੍ਰਸ਼ਾਸਨ ਮੀਡੀਆ ਸਾਰਾ ਜ Punjab ਦਾ ਵਿਕ ਚੁੱਕਿਆ ਇਸ ਕਰਕੇ ਜਾਗ ਜਿੰਮੇਰਾਂ ਵਾਲੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਅਗਲੇ ਦਿਨਾਂ ਦੇ ਵਿੱਚ ਮੈਂ ਹੀ ਬੇਨਤੀ ਕਰਨਾ ਚਾਹਣਾ ਸਾਰੇ ਪੰਜਾਬ ਵਾਸੀਆਂ ਨੂੰ ਜਿੱਦਿਆਂ ਆਪਾਂ ਸੜਕਾਂ ਵੀ ਰੋਕਾਂਗੇ ਇਦੋਂ ਅੱਚ ਬੱਟੇ ਮੇੜ ਹਾਈਵੇ ਵੀ ਰੋਕਾਂਗੇ ਚੰਡੀਗੜ ਪਟਿਆਲਾ ਹਾਈਵੇ ਵੀ ਰੋਕਾਂਗੇ ਬੱਟੇ ਪ੍ਰੋਗਰਾਮਾਂ ਦੀ ਜਿਹੜੀ ਕਿ ਸਾਡੀ ਕਮੇਟੀ ਤੋਂ ਅਸੀਂ ਉਮੀਦ ਕਰਾਂਗੇ ਕਿ ਬੱਟੇ ਪ੍ਰੋਗਰਾਮ ਹੁਣ ਲੋਕ ਨਿਕਲ ਕੇ ਘਰਾਂ ਦੇ ਵਿੱਚੋਂ ਬਾਹਰ ਆਉਣ ਫਿਰ ਇਹਨਾਂ ਦੇ ਕਰਨਾਂ ਦੇ ਉੱਪਰ ਜੂਨ ਸਰਕੂਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ